ਆਜੋ ਜੀ, ਗੱਲ ਕਰੀਏ। ਆਪਾਂ ਨੇ ਤਕਰੀਬਨ ਸਾਰਿਆਂ ਨੇ ਇੱਕ ਵੀਡੀਓ ਦੇਖ ਲਈ ਹੋਣੀ ਆ, ਜੋ ਆਪਣੇ paramjit Akali ਨੇ ਉਹਨਾਂ ਦੀ ਜਿਹੜੀ ਚਾਟ ਜਿਹੜੀ ਵਾਇਰਲ ਹੋਈ ਸੀਗੀ, ਉਹ ਵਾਲੀ ਵੀਡੀਓ ਤਕਰੀਬਨ ਸਾਰਿਆਂ ਨੇ ਦੇਖ ਲਈ ਹੋਣੀ ਆ। ਤੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਭਾਈ ਦਿੱਤਾ। ਉਹ ਕਹਿੰਦੇ ਵੀ ਅਸੀਂ ਇਹ ਜਿਹੜੀ ਚਾਟ ਆ ਵੀ ਇਹ ਸਾਡੀ ਨਹੀਂ ਹੈਗੀ, ਨਾ ਇਹ ਸਾਡਾ ਇਹਦੇ ਨਾਲ ਕੋਈ ਮਤਲਬ ਬਣਦਾ ਵੀ ਨਾ ਭਾਈ ਸਾਡੀ ਕੋਈ ਇੱਥੇ ਕੋਈ ਗੱਲਬਾਤ ਆ ਚਾਟ ਦੇ ਵਿੱਚ। ਤੇ ਮਖੂ ਜੀ ਨੇ ਸੁਣ ਲਿਆ ਹੋਣਾ ਇੰਟਰਵਿਊ, ਤਕਰੀਬਨ ਸਾਰੇ ਜਿੰਨੇ ਵੀ ਆਪਣੇ ਬੰਦੇ ਨੇ ਮਖੂ ਨਾਲ ਐਂਟਰ ਨੇ ਆਪਣੇ ਐਡ ਹੋਏ ਹੋਏ ਨੇ ਆਪਣੇ ਉਹਦੇ ਚੈਨਲ ਦੇ ਉੱਤੇ, ਉਹਨੇ ਇੰਟਰਵਿਊ ਕੀਤੀ ਆ ਇਹਦੀ ਆਪਣੇ paramjit Akali ਦੀ। ਤੇ paramjit Akali ਜੀ ਉਹ ਚ ਕਹਿ ਰਹੇ ਨੇ ਵੀ ਭਾਈ ਮੈਂ ਆਪਣਾ ਸਿਰ ਲਹਾ ਦੂੰ, ਮੈਂ ਆਪਣਾ ਆਹ ਕੁਛ ਕਰ ਦੂੰ ਜੇ ਇਹ ਚਾਟ ਸੱਚ ਨਿਕਲੀ ਤਾਂ। ਦੇਖੋ ਜੀ, ਸਵਾਲ ਤਾਂ ਕਈ ਉੱਠਦੇ ਨੇ ਆਹ ਚੀਜ਼ ਦੇ ਵਿੱਚ, ਪਤਾ ਨਹੀਂ ਕਿਉਂ ਜੇ ਕੋਈ ਚੀਜ਼ ਕੋਈ ਹੋਰ ਬੰਦਾ ਕੱਢ ਦੇਵੇ ਇਹਨਾਂ ਦੀ, ਇਹ ਤਾਂ ਕਹਿਣ ਲੱਗ ਜਾਂਦੇ ਨੇ ਜੀ ਭਾਈ ਇਹ ਫੇਕ ਆ, ਇਹ ਫੇਕ ਆਡੀਓ ਬਣਾਤੀ, ਇਹ ਫੇਕ ਚਾਰਟ ਬਣਾਤੀ। ਜੇ ਕੋਈ ਇਹਨਾਂ ਦੀ ਆਉਂਦੀ ਆ, ਫੋਰ ਐਗਜ਼ਾਮਪਲ ਮੈਂ ਦੇ ਦਿੰਦਾ ਤੁਹਾਨੂੰ, ਜਿਵੇਂ ਮੰਨ ਲਓ ਦਿਬਰੂਗੜ੍ਹ ਦੇ ਵਿੱਚੋਂ ਜਿਹੜੀਆਂ ਆਡੀਓ ਲੀਕ ਹੋਈਆਂ ਸੀਗੀਆਂ, ਉਹ ਚਾਹੇ ਅੰਮ੍ਰਿਤਪਾਲ ਦੀਆਂ ਹੋਣ, ਚਾਹੇ ਪਿੱਪਲਪ੍ਰੀਤ ਦੀਆਂ ਹੋਣ, ਚਾਹੇ ਦੋ ਤਿੰਨ ਸਿੰਘ ਆਪਣੇ ਹੋਰ ਸੀਗੇ ਉਹਨਾਂ ਦੀਆਂ ਹੋਣ, ਉਹ ਸਹੀ ਸੀਗੀਆਂ। ਇਹ ਕਹਿ ਰਹੇ ਨੇ ਵੀ ਉਹ ਸਹੀ ਨੇ। ਜੇ ਕੋਈ ਹੋਰ ਬੰਦਾ ਇਹਨਾਂ ਦੀ ਚੀਜ਼ਾਂ ਕੱਢ ਕੇ ਲਿਆ ਕੇ ਇਹਨਾਂ ਦੇ ਮੂਹਰੇ ਰੱਖਦਾ ਤਾਂ ਇਹਨਾਂ ਕੋਲ ਇੱਕੇ ਚੀਜ਼ ਫੜੀ ਹੋਈ ਆ ਵੀ ਭਾਈ ਇਹ ਚੀਜ਼ਾਂ ਫੇਕ ਨੇ, ਇਹ ਚੀਜ਼ਾਂ ਗਲਤ ਨੇ, ਇਹ ਜਾਣ ਕੇ ਸਾਨੂੰ ਭੰਡਣ ਦੇ ਮਾਰੇ, ਸਾਡੀਆਂ ਵੋਟਾਂ ਤੋੜਨ ਦੇ ਮਾਰੇ ਇਹ ਚੀਜ਼ਾਂ ਕਰ ਰਹੇ ਨੇ। ਚਲੋ ਜੀ, ਐਂ ਕਰਦੇ ਆ ਆਪਾਂ, ਮੈਂ ਕੁਛ ਕੁ ਆਪਣੇ ਬੰਦਿਆਂ ਨੂੰ ਯਾਦ ਕਰਾ ਦਵਾਂ, ਕਈਆਂ ਦੇ ਯਾਦ ਵੀ ਹੋਣਾ ਇਹਦਾ। ਹਜੇ ਅਸੀਂ ਇਹਦੀ ਜਿਹੜੀ ਫਾਈਲ ਆ paramjit Akali ਦੀ, ਇਹ ਅਸੀਂ ਵੋਟਾਂ ਤੋਂ ਬਾਅਦ ਚੱਕਣੀ ਸੀਗੀ। ਉਹ ਚਲੋ ਕੁਦਰਤੀ ਟਾਈਮ ਮਿਲ ਗਿਆ ਵਿੱਚ ਨੂੰ ਸੀਗੇ ਇੱਕ ਦੋ ਦਿਨ, ਅਸੀਂ ਕਿਹਾ ਵੀ ਚੱਲ ਪਹਿਲਾਂ ਚੱਕ ਲੈਂਦੇ ਆ। ਹੁਣ ਕਈ ਬੰਦਿਆਂ ਨੇ ਯਾਦ ਹੋਣਾ, ਕਈਆਂ ਦੇ ਨਹੀਂ ਯਾਦ ਹੋਣਾ, ਕਿਉਂਕਿ ਆਪਣੇ ਬੰਦੇ ਭੁੱਲਦੇ ਬਹੁਤ ਛੇਤੀ ਨੇ। 2016-17 ਦੇ ਤਕਰੀਬਨ ਨੇੜੇ ਤੇੜੇ ਗੱਲਬਾਤ ਆ ਬੰਦੇ ਦੀ। ਇਹਨੇ ਕ੍ਰਿਸਚਨ ਭਾਈਚਾਰੇ ਦੇ ਜੋ ਆਪਣੇ ਯਿਸੂ ਮਸੀਹ ਨੇ ਉਹਨਾਂ ਨੂੰ ਗਲਤ ਬੋਲਿਆ ਸੀ paramjit Akali. ਬੜੇ ਇਹਨਾਂ ਨੇ ਇਹਨੂੰ ਜਾਣੀ ਕਿ ਜੋ ਕ੍ਰਿਸਚਨ ਧਰਮ ਵਾਲੇ ਨੇ ਟਿਕਾ ਟਿਕਾ ਕੇ ਉਹਨਾਂ ਨੇ ਨੂਣ ਦਿੱਤੇ ਨੇ। ਸਾਡੇ ਕੋਲ ਇਹਦੀ ਫਾਈਲ ਬਣੀ ਪਈ ਆ, ਕੱਢਾਂਗੇ ਉਹ ਚ ਵੀਡੀਓ ਇਹਦੀਆਂ, ਜਿੱਥੇ ਦਾ ਮਾਫੀਨਾਮਾ ਵੀ ਆਇਆ ਹੋਇਆ ਵੀ ਭਾਈ ਮੇਰੇ ਤੋਂ ਗਲਤ ਨਿਕਲ ਗਿਆ ਮੇਰੇ ਮੂੰਹ ਚੋਂ, ਕਿਉਂਕਿ ਉਹ ਸੀਗੀ ਇੱਕ ਵੀਡੀਓ। ਕੁਛ ਉਹ ਟਾਈਮਾਂ ਦੇ ਵਿੱਚ ਇਹ ਬੰਦਾ paramjit Akali, Akali ਤੈਨੂੰ ਕੀ ਲਾਉਣਾ ਦੇ ਪਿੱਛੇ, ਕਿਉਂਕਿ ਅਕਾਲੀ ਇੱਕ ਬਹੁਤ ਬੜੀ ਪੋਸਟ ਆ, ਇਹਨੂੰ ਇਕੱਲਾ ਨਾ ਪਰਮਜੀਤ ਰੱਖਦੇ ਆ ਆਪਾਂ। ਇਹ ਬੰਦਾ ਦੇਖਿਆ ਹੁਣ ਆਪਣੇ ਤਕਰੀਬਨ ਵੀਡੀਓ ਦੇ ਵਿੱਚ ਕਦੇ ਕਿਸੇ ਦੀ ਦੁਕਾਨ ਦੇ ਵਿੱਚ ਜਾ ਕੇ ਵੜ ਗਿਆ, ਤੂੰ ਓਏ ਆਹ ਕਰਦਾ, ਕਦੇ ਕਿਸੇ ਸਿਨੇਮੇ 'ਚ ਜਾ ਕੇ ਵੜ ਗਿਆ, ਤੂੰ ਓਏ ਫਿਲਮ ਲਾਉਂਦਾ, ਕਿਉਂਕਿ ਬਿਜ਼ਨਸ ਤਾਂ ਕੋਈ ਇਹ ਕਰਦੇ ਨਹੀਂ ਵੀ ਭਾਈ ਜੇ ਕੋਈ ਕੰਮ ਕਾਰ ਕਰਦੇ ਹੁਣ। ਤੁਸੀਂ ਅੱਜ ਤੱਕ ਕਦੇ ਦੇਖਿਆ ਵੀ ਅਕਾਲੀ ਕਦੇ ਆਪਣੇ ਖੇਤਾਂ ਦੇ ਵਿੱਚ ਪਰਮਜੀਤ ਹਲ ਚਲਾਉਂਦਾ ਦੇਖਿਆ ਉਦੋਂ ਨੂੰ? ਕਦੇ ਤੁਸੀਂ ਦੇਖਿਆ ਵੀ ਕਦੇ ਇਹ ਗੰਨੇ ਦੀ ਟਰਾਲੀ ਕਦੇ ਉੱਥੇ ਛੱਡਣ ਗਿਆ ਹੋਊਗਾ? ਤੁਸੀਂ ਕਦੇ ਦੇਖਿਆ ਵੀ ਭਾਈ ਇਹ ਕਦੇ ਕਣਕ ਦੀ ਟਰਾਲੀ ਆਪਣੀ ਮੰਡੀ 'ਚ ਲੈ ਕੇ ਜਾਂਦਾ? ਨਾ।
ਇਹਨਾਂ ਦਾ ਕੰਮ ਕਿੱਥੋਂ ਚੱਲਦਾ? ਇਹਨਾਂ ਦਾ ਕੰਮ ਇਹੀ ਚੀਜ਼ਾਂ ਤੋਂ ਚੱਲਦਾ ਵੀ ਪੰਜ ਸੱਤ ਨਾਲ ਇਕੱਠੇ ਕਰਕੇ ਲੈ ਜਾਣੇ ਨੇ। ਜਿਵੇਂ ਪਹਿਲਾਂ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਜਿੱਥੇ ਦਸਤਾਰ ਵੇਚਦੀ ਹੁੰਦੀ ਸੀਗੀ, ਦਸਤਾਰ ਵੇਚਦੇ ਨੇ ਉਹ ਦੁਕਾਨਦਾਰ ਨੇ, ਉਹ ਪੱਗਾਂ ਵੇਚਦੇ ਹੁੰਦੇ ਸੀਗੇ ਉਹ, ਉੱਥੇ ਜਾ ਕੇ ਇਹਨੇ ਬੜਾ ਗਾਹ ਪਾਇਆ। ਫਿਰ ਇੱਕ ਸਿਨੇਮੇ 'ਚ ਫਿਲਮ ਲੱਗੀ, ਉੱਥੇ ਜਾ ਕੇ ਇਹਨਾਂ ਨੇ ਬੜਾ ਗਾਹ ਪਾਇਆ। ਚਲੋ ਹੁਣ ਆਪਾਂ ਮੇਨ ਮੁੱਦੇ ਤੇ ਆਈਏ, ਮੇਨ ਵਿਸ਼ੇ ਤੇ ਆਈਏ, ਨਹੀਂ ਫਿਰ ਗੱਲ ਲੰਬੀ ਹੋ ਜਾਣੀ ਹੈ ਬਹੁਤ। ਇੱਕ ਡੀਲ ਕਰਦੇ ਆ ਜੀ। ਇਹ ਜਿਹੜੀ ਚਾਟ ਕਹਿੰਦੇ ਨੇ ਜੀ ਇਹ ਵਾਇਰਲ ਆ, ਬਿਲਕੁਲ ਸੇਮ ਜਿਵੇਂ ਇਹ ਚਾਟ ਆਈ ਹੋਈ ਆ, ਬਿਲਕੁਲ ਸੇਮ ਇਹਦੇ ਨਾਲ ਦੀ ਪੂਰੇ ਵਰਲਡ ਦੇ ਵਿੱਚ ਚੈਲੰਜ ਆ ਬਈ, ਪੂਰੇ ਵਰਲਡ ਦੇ ਵਿੱਚ, ਇਕੱਲੇ ਪੰਜਾਬ 'ਚ ਨਹੀਂ, ਪੂਰੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਚੈਲੰਜ ਆ। ਜਿਹੜੇ ਕਹਿੰਦੇ ਨੇ, ਜਿਹੜੇ ਆਪਣੇ ਬਹੁਤ ਟੌਪ ਟੌਪ ਦੇ ਹੈਂਕਰ ਬੈਠੇ ਨੇ, ਬਹੁਤ ਟੌਪ ਟੌਪ ਦੇ ਟੈਕਨੀਕਲ ਬੈਠੇ ਨੇ, ਬਿਲਕੁਲ ਸੇਮ ਜਿਵੇਂ ਉਹ ਚਾਟ ਹੋਈ ਹੋਈ ਆ, ਬਿਲਕੁਲ ਸੇਮ ਓਕਣ ਹੀ ਬਣਾ ਕੇ ਜਨਤਾ ਦੇ ਮੂਹਰੇ ਹਾਜ਼ਰ ਕਰ ਦੇਣ। ਅਸੀਂ paramjit Akali ਕੋਲੋਂ ਮਾਫੀ ਮੰਗ ਲਾਂਗੇ ਵੀ ਭਾਈ ਮੰਨ ਲੈਂਦੇ ਆ ਭਾਈ ਇਹ ਜਿਹੜੀ ਚਾਟ ਆ ਉਹ ਫੇਕ ਆ। ਫੇਰ ਜੇ ਇਹ ਚਾਟ ਇਹ ਕਹਿੰਦੇ ਨੇ ਜੀ ਇਹ ਫੇਕ ਨੇ, ਕਿਉਂਕਿ ਜੇ ਤੁਸੀਂ ਧਿਆਨ ਨਾਲ ਜਾ ਕੇ ਮਖੂ ਨਾਲ ਜਿਹੜੀ ਦੀ ਵੀਡੀਓ ਹੋਈ ਆ ਇੰਟਰਵਿਊ, ਧਿਆਨ ਨਾਲ ਸੁਣਿਓ, ਉਹ ਬੜਾ ਕੌਨਫੀਡੈਂਸ ਵਿੱਚ ਕਹਿ ਰਿਹਾ ਵੀ ਮੈਂ ਦਰਖਾਸਤ ਦਿੱਤੀ, ਮੈਂ ਸਿਰ ਲਹਾ ਦੂੰ, ਮੈਂ ਆਹ ਕੁਛ ਕਰ ਦੂੰ, ਮੈਂ ਇਹ ਅੱਜ ਤੱਕ ਇਹੋ ਜਿਹਾ ਕੰਮ ਕਦੇ ਕੀਤਾ ਨਹੀਂ। ਹਾਲਾਂਕਿ ਉਹਦੀਆਂ ਵੀਡੀਓ ਆਈਆਂ ਪਈਆਂ ਨੇ YouTube ਤੇ, ਜਾ ਕੇ ਸਰਚ ਕਰ ਲਿਓ ਵੀ ਇਹਨੇ ਕ੍ਰਿਸਚਨ ਧਰਮ ਦੇ ਜਿਹੜੇ ਆਪਣੇ ਯਿਸੂ ਮਸੀਹ ਦੇ ਉਹਦੇ ਬਾਰੇ ਕੀ ਟਿੱਪਣੀ ਕੀਤੀ ਹੋਈ ਆ, ਤੇ ਉਹਨਾਂ ਦੀਆਂ ਵੀ ਵੀਡੀਓ ਆਈਆਂ ਜਿੱਥੇ ਉਹਨਾਂ ਨੇ ਲੂਣ ਵੀ ਦਿੱਤਾ ਹੋਇਆ ਤੇ ਇਹਨੇ ਮਾਫੀਨਾਮਾ ਵੀ ਮੰਗਿਆ ਹੋਇਆ ਭਾਈ ਮੇਰੇ ਤੋਂ ਗਲਤੀ ਹੋ ਗਈ। ਜਿਹੜਾ ਬੰਦਾ ਇੱਕ ਯਿਸੂ ਮਸੀਹ, ਜਿਹੜਾ ਬੰਦਾ ਇੱਕ ਯਿਸੂ ਮਸੀਹ, ਜਿਹੜਾ ਬੰਦਾ ਇੱਕ, ਬਾਈ ਕਾਲ ਨਾ ਕਰੋ ਯਾਰ, ਕੋਈ ਫਾਇਦਾ ਨਹੀਂ ਹੈਗਾ, ਫਿਰ ਜਿਹੜੀ ਲਾਈਵ ਵਿੱਚ ਟੁੱਟ ਜਾਣੀ ਹੈ, ਫਿਰ ਗੱਲ ਕਰਨ ਦਾ ਸਵਾਦ ਨਹੀਂ ਆਉਣਾ ਹੈਗਾ। ਜਿਹੜਾ ਬੰਦਾ ਇੱਕ ਯਿਸੂ ਮਸੀਹ ਭਗਵਾਨ ਬਾਰੇ ਬੋਲ ਸਕਦਾ, ਉਹਦੇ ਲਈ ਇਹੋ ਜਿਹੀਆਂ ਟਿੱਪਣੀਆਂ ਕਰਨੀਆਂ ਵੀ ਭਾਈ 5-500 ਵਾਲੀ ਜਾਂ 1000-1000 ਵਾਲੀ ਕੋਈ ਬੜੀ ਗੱਲ ਨਹੀਂ ਹੈਗੀ। ਫੇਰ ਇਹ ਪੂਰਾ ਕੌਨਫੀਡੈਂਸ ਦੇ ਵਿੱਚ ਕਹਿ ਰਿਹਾ ਜੀ ਭਾਈ ਸ਼ੋਅ ਕਰ ਦੋ ਦੁਨੀਆ ਦੇ ਵਿੱਚ ਵੀ ਇਹ ਚਾਟ ਮੈਂ ਕੀਤੀ ਆ, ਜਾਂ ਮੰਨ ਲਾ ਵੀ ਜਾਣੀ ਕਿ ਕੋਈ ਪ੍ਰੋਬਲਮ ਆ ਵੀ ਇਹ ਚੀਜ਼ ਮੈਂ ਹੀ ਲਿਖੀ ਆ। ਹੁਣ ਦੇਖੋ ਇੰਡੀਆ ਦੇ ਵਿੱਚ ਮੈਂ ਕਈ ਬੰਦਿਆਂ ਨੂੰ ਜਾਣਦਾ ਜਿਨ੍ਹਾਂ ਕੋਲ ਇਹਨਾਂ ਦੀ ਪ੍ਰੋਬਲਮ ਇੱਕ ਆ ਵੀ ਭਾਈ ਇਹਨਾਂ ਦੇ ਕੋਲ ਜਿਹੜੇ ਸਿਮ ਨੇ ਉਹ ਹੈਗੇ ਨੇ ਸਿਮ ਰਹਿੰਦੇ ਇੰਡੀਆ 'ਚ ਨੇ, ਸਿਮ ਚੱਲਦੇ ਜਿਵੇਂ ਬਾਹਰਲੀਆਂ ਕੰਟਰੀਆਂ ਦੇ। ਤੁਸੀਂ ਆਪੇ ਸੋਚ ਲਓ ਵੀ ਇਹ ਜਿਹੜੀਆਂ ਚੀਜ਼ਾਂ ਕਰਦੇ ਹੋਣਗੇ ਇਹ, ਜਾਂ ਕਰਾਉਂਦੇ ਹੋਣਗੇ ਜਾਂ ਕਿਸੇ ਗਰੁੱਪ ਦੇ ਵਿੱਚ ਹੋਣਗੇ। ਆਪਾਂ ਨੂੰ ਇੰਨਾ ਵੀ ਪਤਾ ਵੀ ਜੋ ਇਹਦਾ ਸਾਥੀ ਆ ਬਘੇਲਾ, ਉਹ ਕੱਚੀਆਂ ਗੋਲੀਆਂ ਨਹੀਂ ਖੇਲਦਾ। ਆਪਾਂ ਨੂੰ ਇਹ ਵੀ ਪਤਾ ਜੋ ਪਰਮਜੀਤ ਆ, ਇਹ ਵੀ ਕੱਚੀਆਂ ਗੋਲੀ, ਕਿਉਂਕਿ ਇਹਨੂੰ ਹੁਣ ਐਕਸਪੀਰੀਅੰਸ ਆ ਗਿਆ ਚੀਜ਼ਾਂ ਦਾ। ਇੱਕ ਚੀਜ਼ ਹੋਰ ਕਹਿ ਦਿੰਦੇ ਆ ਚਲੋ ਇਹਦੇ ਵੀਡੀਓ ਦੇ ਵਿੱਚ ਵੀ ਭਾਈ ਤੁਸੀਂ ਏਦਾਂ ਕਰੋ ਜਿਵੇਂ ਉਹ ਚਾਰਟ ਦੇ ਵਿੱਚ ਲਿਖਿਆ ਵੀ ਤੁਹਾਨੂੰ ਭਾਈ ਪੈਸੇ ਤੇ ਤੁਹਾਡਾ ਮਾਲ ਪੱਤਾ ਪਹੁੰਚਦਾ ਹੋ ਜੂ, paramjit Akali ਦਾ ਡੋਪ ਟੈਸਟ ਕਰਾ ਲਓ, ਕਲੀਅਰ ਹੋ ਜਾਊਗਾ। ਜਿਹੜੇ ਅੱਜ ਇਹ ਬੱਸਾਂ 'ਚ ਚੜ ਚੜ ਕੇ ਬੋਲ ਰਹੇ ਨੇ ਵੀ ਭਾਈ ਅੰਮ੍ਰਿਤਪਾਲ ਨਸ਼ੇ ਛਡਾ ਰਿਹਾ, ਜਿਵੇਂ ਇਹਨਾਂ ਨੇ ਇੱਕ ਭਈਆ ਸਾਡੇ ਮੂਹਰੇ ਲਿਆ ਕੇ ਖੜਾਤਾ ਸੀਗਾ ਵੀ ਭਾਈ ਆਹ ਬੰਦੇ ਨੇ ਅੰਮ੍ਰਿਤਪਾਲ ਦੇ ਕਹੇ ਦੇ ਉੱਤੇ ਨਸ਼ਾ ਛੱਡਤਾ ਸੀਗਾ, ਪਰ ਬਾਅਦ ਚ ਪਤਾ ਲੱਗਿਆ ਭਈਏ ਨੂੰ ਮਨਾਇਆ ਵੀ ਭਾਈ ਦਾਰੂ ਪੀਣਾ ਤੂੰ, ਤੇ ਉਹ ਮੰਨਿਆ ਤੇ ਉਹਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ। ਤੁਸੀਂ ਆਪ ਹੀ ਸੋਚ ਲਓ, ਇਹ ਬੰਦੇ ਜਿਹੜੇ ਟੌਪਿਕ ਦੇ ਉੱਤੇ ਚੀਜ਼ਾਂ ਲੈਣੀਆਂ ਚਾਹੁੰਦੇ ਨੇ ਵੋਟਾਂ, ਉਹਨਾਂ 'ਚ ਤੁਸੀਂ ਸੋਚੋ ਚੀਜ਼ਾਂ ਵੀ ਭਾਈ ਇਹ ਜਿਹੜੇ ਬੰਦੇ ਨੇ ਕਹਿ ਰਹੇ ਨੇ ਭਾਈ ਨਸ਼ੇ ਛਡਾਉਣਗੇ ਇਹ, ਤਾਂ ਇਹ ਤੁਸੀਂ ਆਪ ਹੀ ਸਾਰਾ ਚੱਕ ਲਿਓ ਸਿਨੈਰੀਓ ਵੀ ਇਹਨਾਂ ਜਿਹੜਾ ਬੰਦਾ ਕਹਿੰਦਾ ਵੀ ਨਸ਼ੇ ਛਡਾਊਂਗਾ, ਇਹ ਆਪ ਸਾਰੇ ਨਸ਼ੇ ਦੇ ਵਿੱਚ ਵੜੇ ਹੋਏ ਨੇ। ਸੋ ਕਹਿਣ ਦਾ ਮਤਲਬ ਮੇਰਾ ਇਹ ਆ, ਵੀਡੀਓ ਲਾਈਵ ਮੈਂ ਕਰ ਦੇਣੀ ਆ ਬੰਦ, ਤੇ ਹੁਣ ਤੋਂ ਬਾਅਦ ਯਾਨੀ ਕਿ ਚੈਲੰਜ ਸਾਡਾ ਇਹ ਆ ਵੀ ਭਾਈ ਸੇਮ ਸੇਮ ਜਿਹੜੀ ਚਾਰਟ ਉਹ ਬਣੀ ਹੋਈ ਆ, ਉਹ ਜੀ ਬਣਾ ਕੇ ਪੂਰੇ ਵਰਲਡ 'ਚ ਚੈਨਲ ਜਾਂ ਪੂਰੇ ਪੂਰੇ ਵਰਲਡ ਦੇ ਵਿੱਚ ਚੈਲੰਜ ਆ ਸਾਡਾ ਇਹ ਬਣਾ ਕੇ ਸਾਡੇ ਮੂਹਰੇ ਕਰ ਦਿਓ ਵੀ ਭਾਈ ਇਹ ਚੀਜ਼ ਇਹਨਾਂ ਨੇ ਧੋਖਾ ਕੀਤੀ ਆ, ਅਸੀਂ ਮੰਨ ਲਾਂਗੇ। ਦੂਜੀ ਗੱਲ, paramjit Akali ਦਾ ਡੋਪ ਟੈਸਟ, ਇਹ ਦੋ ਚੀਜ਼ਾਂ ਹੋਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਹਾਡੇ ਮੂਹਰੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਆ ਜਾਊਗਾ। ਚੰਗਾ, ਸਤਿ ਸ੍ਰੀ ਅਕਾਲ ਜੀ।